ਢਾਈ ਸੌ ਗਜ, ਤਕਰੀਬਨ ਅੱਠ ਸਾਢੇ ਅੱਠ ਮਰਲੇ ਵਿੱਚ ਬਣੀ ਕੋਠੀ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਵੈਸਟ ਨਾਰਥ ਫੇਸਿੰਗ ਹੈ, ਸਾਈਜ਼ ਪੈਂਤੀ ਬਾਈ ਪੈਂਹਠ ਹੈ, ਡੁਪਲੈਕਸ ਬਣੀ ਹੋਈ ਹੈ, ਦੋ ਮੰਜ਼ਿਲ ਬਣੀ ਹੋਈ ਹੈ, ਟੂ ਸਾਈਡ ਓਪਨ ਹੈ, ਕੋਰਨਰ ਕੋਠੀ ਹੈ ਜੀ। ਪੈਂਤੀ ਫੁੱਟ ਵਾਈਡ ਰੋਡ ਲੱਗਦੇ ਨੇ ਜੀ। ਦੋ ਐਸਯੂਵੀ ਕਾਰ ਪਾਰਕਿੰਗ ਵੀ ਹੋ ਜਾਣਗੀਆਂ। ਕੋਰਨਰ ਹਾਊਸ ਹੈ, ਸੈਮੀ ਫਰਨਿਸ਼ਡ ਹੈ, ਬੈਂਕ ਲੋਨ ਵੀ ਅਵੇਲੇਬਲ ਹੈ, ਐਨਓਸੀ ਵੀ ਅਵੇਲੇਬਲ ਹੈ, ਸੇਲ ਡੀਡ ਅਵੇਲੇਬਲ ਹੈ, ਲੇਆਊਟ ਪਲਾਨ ਪਾਸ ਹੈ ਜੀ, ਐਮਸੀ ਅਪਰੂਵਡ ਹੈ, ਚੌਵੀ ਘੰਟੇ ਸਿਕਿਉਰਿਟੀ ਹੈ, ਸੀਸੀਟੀਵੀ ਵੀ ਸਿਕਿਉਰਿਟੀ ਹੈ, ਸੋਲਰ ਕਨੈਕਟੀਵਿਟੀ ਹੈ, ਸੋਲਰ ਸਿਸਟਮ ਵੀ ਹੈ, ਸਮਰਸੀ ਸਮਰਸੀਬਲ ਬੋਰ ਵੀ ਹੋਇਆ ਪਾਣੀ ਦਾ ਤੇ ਗਵਰਨਮੈਂਟ ਸਰਕਾਰੀ ਪਾਣੀ ਵੀ ਹੁੰਦਾ ਹੈ। ਫੋਰ ਬੈਡਰੂਮਸ ਨੇ, ਅਟੈਚਡ ਬਾਥਰੂਮ ਨੇ, ਟੂ ਮੋਡੂਲਰ ਕਿਚਨ ਬਣੇ ਹੋਏ ਨੇ ਤੇ ਇੱਕ ਥੀਏਟਰ ਰੂਮ ਬਣਿਆ ਹੋਇਆ ਜੀ, ਇੱਕ ਸਟੋਰ ਬਣਿਆ ਹੋਇਆ ਹੈ, ਇੱਕ ਡਾਈਨਿੰਗ ਰੂਮ ਬਣਿਆ ਹੋਇਆ ਹੈ, ਇੱਕ ਪੂਜਾ ਰੂਮ ਬਣਿਆ ਹੋਇਆ ਹੈ, ਇੱਕ ਸਰਵੈਂਟ ਰੂਮ ਵੀ ਬਣਿਆ ਹੋਇਆ ਹੈ। ਲਗਜ਼ਰੀਅਸ ਮਾਡਰਨ ਡਿਜ਼ਾਈਨ ਦੀ ਇਹ ਕੋਠੀ ਹੈ ਜੀ। ਜੈਗੁਆਰ ਦੀ ਫਿਟਿੰਗ ਹੈ, ਇੰਡੀਪੈਂਡੈਂਟ ਹਾਊਸ ਹੈ। ਠੀਕ ਹੈ ਜੀ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਜਾਣਕਾਰੀ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ, ਸੱਤਰ ਲੱਖ, ਕਰੋੜ, ਦੋ ਕਰੋੜ, ਪੰਜ ਕਰੋੜ ਤੱਕ ਕੋਠਿਆਂ ਦੀ ਡਿਮਾਂਡ ਕੀਤੀ ਸੀ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ ਅੰਡਰ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ। ਆਪਣੇ ਬਜਟ ਦੇ ਅਕੋਰਡਿੰਗ ਤੁਸੀਂ ਸਾਰੀਆਂ ਪ੍ਰੋਪਰਟੀਆਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਪ੍ਰੋਪਰਟੀ ਪਸੰਦ ਆਉਂਦੀ ਤਾਂ ਆਪਾਂ ਪ੍ਰੋਪਰਟੀ ਦੇ ਵਿਜ਼ਿਟ ਕਰਾਵਾਂਗੇ ਅਤੇ ਘਰ ਬਾਏ ਕਰਨ ਵਿੱਚ ਆਪ ਜੀ ਦੀ ਪੂਰੀ ਮਦਦ ਕਰਾਂਗੇ। ਠੀਕ ਹੈ ਜੀ, ਅੱਜ ਦੀ ਜੋ ਤੁਸੀਂ ਕੋਠੀ, ਲਗਜ਼ਰੀਅਸ ਕੋਠੀ ਬਣੀ ਹੋਈ ਹੈ, ਲੇਆਊਟ ਪਲਾਨ ਦੇਖ ਸਕਦੇ ਹੋ, ਡਿਜ਼ਾਈਨ ਦੇਖ ਸਕਦੇ ਹੋ। ਬਾਕੀ ਕੋਠੀ ਦੀ ਜ਼ਿਆਦਾ ਤੁਹਾਨੂੰ ਗੱਲ ਦੱਸਣ ਦੀ ਲੋੜ ਨਹੀਂ ਪੈਣੀ, ਕਿਉਂਕਿ ਤੁਸੀਂ ਹਾਲਤ ਦੇਖ ਸਕਦੇ ਹੋ ਤੇ ਬਹੁਤ ਹੀ ਵਧੀਆ ਪ੍ਰੋਮੀਨੈਂਟ ਏਰੀਆ ਦੇ ਵਿੱਚ ਹੈ, ਪੋਸ਼ ਏਰੀਆ ਜੀ। ਠੀਕ ਹੈ ਜੀ, ਤੇ ਬੈਸਟ ਲੋਕੇਸ਼ਨ ਹੈ, ਪ੍ਰਾਈਮ ਲੋਕੇਸ਼ਨ ਹੈ। ਆਲ ਇਨਫੋਰਮੇਸ਼ਨ ਆਪਾਂ ਇੱਥੇ ਸ਼ੇਅਰ ਕਰਾਂਗੇ। ਇੱਕ ਜ਼ਰੂਰੀ ਜਾਣਕਾਰੀ ਹੋਰ ਦੇਵਾਂਗੇ, ਸਸਤੀਆਂ ਕੋਠਿਆਂ ਦੀਆਂ, ਸਸਤੇ ਮਕਾਨਾਂ ਦੀ ਆਪਾਂ ਜਾਣੀ ਜਾਣਕਾਰੀ ਦੇ ਦੇ ਚੁੱਕੇ ਹਾਂ। ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਇਹ ਦੇਵਾਂਗੇ ਕਿ ਸਾਡੇ ਕੋਲ ਕੁਝ ਸਸਤੇ ਪਲਾਟ ਵੀ ਵਿਕਣ ਆਏ ਨੇ, ਪਰ ਉਹ ਕੁਝ ਖਾਸ ਏਰੀਆ ਦੇ ਵਿੱਚ ਨੇ। ਅਲੱਗ-ਅਲੱਗ ਪਲਾਟਾਂ ਦੇ ਰੇਟ ਹੁੰਦੇ ਨੇ, ਕਿਤੇ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪਰ ਸਾਡੇ ਕੋਲ ਇੱਕ ਪੰਜਾਹ ਗਜ ਦਾ ਪਲਾਟ ਵੀ ਬਹੁਤ ਘੱਟ ਰੇਟ ਵਿੱਚ ਆਇਆ ਹੈ, ਉਹਦਾ ਤਿੰਨ ਕੁ ਲੱਖ ਰੇਟ ਹੈਗਾ ਜੀ, ਤਿੰਨ ਚਾਰ ਲੱਖ। ਇੱਕ ਆਪਣੇ ਕੋਲ ਸੌ ਗਜ ਛੇ ਸੱਤ ਲੱਖ ਰੁਪਏ ਦਾ ਵੀ ਪਲਾਟ ਆਇਆ ਹੈਗਾ। ਡਾਕੂਮੈਂਟ ਵੀ ਸਾਰੇ ਅਵੇਲੇਬਲ ਹੈਗੇ ਨੇ। ਠੀਕ ਹੈ ਜੀ, ਅੱਜ ਦੀ ਕੋਠੀ ਦੀ ਤੁਸੀਂ ਡਾਊਨ ਸੀਲਿੰਗ ਸਾਰੀ ਜਿੱਦਾਂ ਦੀ ਵੀ ਹਾਲਤ ਹੈ ਕੋਠੀ ਦੇਖ ਰਹੇ ਹੈਗੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਕੁਝ ਫੈਕਟਰੀਆਂ ਵੀ ਐਤਕੀ ਬਹੁਤ ਵਧੀਆ ਵਿਕਣ ਆਈਆਂ ਹੈਗੀਆਂ, ਜਿਵੇਂ ਗਿਆਰਾਂ ਸੌ ਸੈਂਤੀ ਗਜ ਦੀ ਫੈਕਟਰੀ ਇੱਕ ਪੁਆਇੰਟ ਚਾਲੀ ਸੀ ਆਰ ਦੇ ਵਿੱਚ ਵਿਕਣ ਆਈ ਹੈਗੀ ਹੈ। ਇੱਕ ਸਾਡੇ ਕੋਲ ਬਾਰਾਂ ਸੌ ਗਜ ਦੀ ਫੈਕਟਰੀ ਸਿਰਫ ਦੋ ਸੀ ਆਰ ਦੇ ਵਿੱਚ ਵੀ ਵਿਕਣ ਆਈ ਹੋਈ ਹੈ। ਇੰਡਸਟਰੀਅਲ ਪਲੋਟ ਵੀ ਵਿਕਣ ਆਏ ਹੈਗੇ ਨੇ, ਜਿੱਦਾਂ ਅੱਠ ਹਜ਼ਾਰ, ਨੌ ਹਜ਼ਾਰ, ਦਸ ਹਜ਼ਾਰ ਪਰ ਗਜ ਪਲੋਟ ਵੀ ਆਏ ਨੇ, ਪੰਜ ਸੱਤ ਸੌ ਗਜ ਦੇ ਕਮਰਸ਼ੀਅਲ ਪਲੋਟ, ਉਹ ਵੀ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਲੋਕੇਸ਼ਨਾਂ ਸਾਰੀਆਂ ਇਨਫੋਰਮੇਸ਼ਨਾਂ ਸ਼ੇਅਰ ਕਰਾਂਗੇ। ਤਾਂ ਅੱਜ ਦੀ ਕੋਠੀ ਦੀ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਚੁੱਕੇ ਹਾਂ, ਸਾਢੇ ਅੱਠ ਮਰਲੇ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਢਾਈ ਸੌ ਗਜ ਹੈ ਜੀ। ਠੀਕ ਹੈ ਜੀ, ਡੁਪਲੈਕਸ ਬਣੀ ਹੋਈ ਹੈ, ਟੂ ਮੋਡੂਲਰ ਕਿਚਨ ਨੇ, ਬੈਡਰੂਮ, ਵਾਸ਼ਰੂਮ, ਆਲ ਇਨਫੋਰਮੇਸ਼ਨ ਆਪਾਂ ਸ਼ੇਅਰ ਸ਼ੇਅਰ ਕਰ ਚੁੱਕੇ ਹਾਂ ਤੁਹਾਡੇ ਨਾਲ। ਤਾਂ ਹੋਰ ਇੱਕ ਤੁਹਾਨੂੰ ਹੋਰ ਜ਼ਰੂਰੀ ਜਾਣਕਾਰੀ ਦੇਣਾ ਚਾਹਾਂਗੇ, ਕੁਝ ਪਰਿਵਾਰ ਸਾਡੇ ਤੋਂ ਬੈਂਕ ਲੋਨ ਅਤੇ ਕਿਸ਼ਤਾਂ ਵਿੱਚ ਕੋਠੀਆਂ ਦੀ ਮੰਗ ਕਰਦੇ ਨੇ, ਤਾਂ ਅਸੀਂ ਜਾਣਕਾਰੀ ਦੇਵਾਂਗੇ ਜੀ। ਬੈਂਕ ਲੋਨ ਉਹਨਾਂ ਪ੍ਰੋਪਰਟੀਆਂ ਹੁੰਦੇ ਨੇ, ਜੇਕਰ ਤੁਹਾਡਾ ਸਿਬਲ ਸਕੋਰ ਸਹੀ ਹੈ, ਇਨਕਮ ਟੈਕਸ ਰਿਟਰਨਾਂ ਸਹੀ ਫਾਈਲ ਕਰਦੇ ਹੋ ਅਤੇ ਡਾਕੂਮੈਂਟ ਆਲ ਪ੍ਰੋਪਰ ਡਨ ਨੇ, ਸੈਲਰੀ ਸਲਿੱਪ ਤੁਹਾਡੀ ਵਧੀਆ ਹੈਗੀ ਹੈ, ਤੁਹਾਡੀ ਜੋ ਫੰਡਿੰਗ ਹੈ ਬੈਂਕ ਵਿੱਚ ਵਧੀਆ ਹੁੰਦੀ, ਤਾਂ ਬੈਂਕ ਲੋਨ ਵੀ ਹੋ ਜਾਂਦਾ। ਸਿਬਲ ਸਕੋਰ ਵੀ ਅੱਠ ਅੱਠ ਸੌ ਸੱਤ ਸੌ ਚਾਹੀਦਾ ਹੈਗਾ ਅਤੇ ਡਾਊਨ ਪੇਮੈਂਟ ਵੀ ਵਧੀਆ ਚਾਹੀਦੀ ਹੁੰਦੀ, ਬੈਂਕ ਤਾਂ ਲੋਨ ਪਾਸ ਕਰਦੇ ਨੇ। ਕਈ ਵਾਰ ਕੁਛ ਪਰਿਵਾਰ ਘੱਟ ਪੇਮੈਂਟ 'ਤੇ ਸੋਚਦੇ ਨੇ ਤਾਂ ਉਹ ਦਿੱਕਤ ਆ ਜਾਂਦੀ ਹੈ, ਠੀਕ ਹੈ ਜੀ। ਕਿਸ਼ਤਾਂ ਦੀ ਗੱਲ ਵੀ ਤੁਹਾਡੇ ਨਾਲ ਇਹ ਸ਼ੇਅਰ ਕਰਨੀ ਚਾਹੁੰਦੇ ਕਿ ਕੁਛ ਖਾਸ ਏਰੀਆ ਸਾਡੇ ਕੋਲ ਜਿੱਥੇ ਤੁਹਾਡੇ ਕੋਲ ਤੁਸੀਂ ਕਿਸ਼ਤਾਂ ਕਰ ਸਕਦੇ ਹੋ, ਠੀਕ ਹੈ ਜੀ। ਹਰ ਏਰੀਏ ਦੇ ਵਿੱਚ ਕਰੋੜਾਂ ਦੀਆਂ ਜਾਂ ਲੱਖਾਂ ਦੀਆਂ ਕੋਠੀਆਂ 'ਤੇ ਕਿਸ਼ਤਾਂ ਹੋਣ ਦੀ ਸੰਭਾਵਨਾ ਬਹੁਤ ਘੱਟ ਹੋ ਜਾਂਦੀ ਹੈ। ਜਿੱਦਾਂ ਅੱਜ ਦੀ ਕੋਠੀ ਦੇਖ ਚੁੱਕੇ ਹੋ, ਇਹਦੀ ਓਲ ਇਨਫੋਰਮੇਸ਼ਨ ਆਪਾਂ ਤੁਹਾਨੂੰ ਸ਼ੇਅਰ ਕਰ ਚੁੱਕੇ ਹਾਂ। ਹੁਣ ਇਸ ਦਾ ਜੋ ਲੋਕੇਸ਼ਨ ਹੈ ਉਹ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਜੀ। ਤੁਸੀਂ ਇਹਨਾਂ ਕੰਟੈਕਟ ਨੰਬਰਾਂ 'ਤੇ ਵੀ ਸੰਪਰਕ ਕਰ ਸਕਦੇ ਹੋ। ਆਪਾਂ ਰਾਣਾ ਰੀਅਲ ਅਸਟੇਟ ਤੋਂ ਬੋਲ ਰਹੇ ਹਾਂ। ਰਾਣਾ ਰੀਅਲ ਅਸਟੇਟ YouTube channel ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤੇ ਹੋਰ ਜਾਣਕਾਰੀ ਲੈਣ ਲਈ ਰਾਣਾ ਰੀਅਲ ਅਸਟੇਟ ਸਤਾਨਵੇਂ ਡੋਟ ਕਾਮ ਵੈਬਸਾਈਟ ਵੀ ਹੈਗੀ ਹੈ। ਇਸ ਤੋਂ ਇਲਾਵਾ ਸਾਡਾ ਲੁਧਿਆਣੇ ਦੇ ਵਿੱਚ ਰਾਣਾ ਰੀਅਲ ਅਸਟੇਟ ਸਤਾਨਵੇਂ ਇੰਸਟਾਗ੍ਰਾਮ ਪੇਜ ਵੀ ਹੈਗਾ ਇੱਕ। ਇਸ ਤੋਂ ਇਲਾਵਾ second Instagram page Rana real estate ਚਾਰ ਨੌਂ ਸੱਤ ਵੀ ਹੈਗਾ ਜੀ, ਠੀਕ ਹੈ ਜੀ। ਤੇ ਇਹ ਪੰਚਸ਼ੀਲ ਵਿਹਾਰ, ਬਾੜੇਵਾਲ, ਅਵਾਣਾ, ਲੁਧਿਆਣਾ ਦੇ ਵਿੱਚ ਕੋਠੀ ਮੌਜੂਦ ਹੈ ਜੀ, ਲੁਧਿਆਣਾ ਦੇ ਪ੍ਰੋਮੀਨੈਂਟ ਐਂਡ ਪੋਸ਼ ਏਰੀਆ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਇਲਾਵਾ ਲੋਕੇਸ਼ਨ ਦੱਸ ਚੁੱਕੇ ਹਾਂ, ਪ੍ਰਾਈਸ ਹੈਗਾ ਜੀ ਦੋ ਪੁਆਇੰਟ ਪੰਜਾਹ ਸੀ ਆਰ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ ਡੀਲ ਤੇ, ਤੇ ਬੈਂਕ ਲੋਨ ਕਰਵਾਉਣਾ ਹੋਇਆ ਉਹ ਵੀ ਹੋ ਜਾਊਗਾ। ਬਾਕੀ ਕੱਚੇ ਪੱਕੇ ਦੀ ਪੇਮੈਂਟ ਵੀ ਦੇਖਣੀ ਪੈਂਦੀ ਹੈ। ਓਲ ਡਾਕੂਮੈਂਟ ਅਵੇਲੇਬਲ ਨੇ। ਧੰਨਵਾਦ ਜੀ।